ਤੈਨੇ ਸਾਰੀ ਉਮਰ ਫਿਰ ਇਦਾਂ ਬੈਠੀ ਰਹਿਣਾ ਵਾ? ਵਿਆਹ ਤੇ ਕਰਾਉਣਾ ਹੀ ਪੈਣਾ ਵਾ ਨਾ। ਇਸੇ ਦੁੱਖੋਂ ਨਾ ਵੀਰ ਤੇਰਾ ਅੰਦਰ ਨਹੀਂ ਆਇਆ ਹੈਗਾ ਵੀ ਉਹਨੇ ਗੜੀਆਂ ਬੋਲਣਾ ਨਹੀਂ ਚੰਗਾ ਹੈਗਾ।
ਤੇ ਜਦੋਂ ਮੈਂ ਇੱਕ ਵਾਰੀ ਮਨਾ ਕਰ ਦਿੱਤਾ ਵਾ ਤੇ ਤੁਸੀਂ ਬਾਰ-ਬਾਰ ਇਹ ਗੱਲ ਕਿਉਂ ਕਰਨ ਡੇ ਫਿਰ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੈਨੂੰ ਕੀ ਨਹੀਂ ਚੰਗਾ ਲੱਗਣ ਦਿਆ, ਸਿਰਫ ਇੱਕ ਰੰਗ ਹੀ ਵੇਖ ਕੇ।
ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਠਾਕਾ ਲਵਾ ਲਿਆ ਤੇ ਵਿਆਹ ਵੀ ਕਰਵਾ ਲਾਂ ਛੇਤੀ ਛੇਤੀ।
ਵਿਆਹ ਤਾਂ ਸੰਦੀਪ ਤੇਰਾ ਹੋਣਾ ਹੀ ਉੱਥੇ, ਸਿੱਧੀ ਗੱਲ ਹੀ।
ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਤੇਰੀ ਸੱਸ ਨੇ ਭੁੱਖਾ
ਬਸ ਕਰੋ ਨਾ।
ਖਾ ਲਾ ਖਾ ਲਾ ਗਾ।
ਗਰਾਈਆਂ ਲੈ ਲੈਂਦਾ, ਤੇਰੀ ਮਾਂ ਨੇ ਕੱਲੀ।
ਮੰਮੀ, ਇਹਨੂੰ ਰਹਿਣ ਤੋਂ ਨਹੀਂ ਖਾਂਦਾ ਤੇ ਇੱਧਰ ਦੋ ਤੁਸੀਂ ਬੁਰਕੀਆਂ।
ਸ਼ੁਕਰ ਆ ਕਦੇ ਮੇਰੇ ਪੁੱਤ ਦੀ ਵੀ ਸੁਣੀ ਗਈ ਆ। ਮੈਨੂੰ ਤਾਂ ਟੈਨਸ਼ਨ ਹੀ ਰਹਿੰਦੀ ਸੀ ਵੀ ਲੋਕੀ ਜਿੱਥੇ ਰਿਸ਼ਤਾ ਹੁੰਦਾ ਸੀ ਉੱਥੇ ਆਂਦੇ ਰੰਗ ਸਾਵਲਾ ਇਹਦਾ, ਉੱਥੇ ਜਵਾਬ ਹੋ ਜਾਂਦਾ ਸੀ ਇਹਦਾ। ਚੱਲ ਹੁਣ ਵੇਖੋ ਕੀ ਬਣਦਾ ਵਾ।
ਤੁਸੀਂ ਇੱਥੇ ਬੈਠੇ ਜੇ, ਮੈਂ ਅੰਦਰ ਵੇਖਣ ਡਈ ਸੀ।
ਮੈਂ ਇੱਥੇ ਬਹਿ ਗਈ ਧੁੱਪੇ ਆਣ ਕੇ।
ਮੰਮੀ, ਤੁਸੀਂ ਵਿਆਹ ਦਾ ਕੁਛ ਸੋਚਿਆ ਵਾ ਵੀ ਕਿਹੜੀ ਤਰੀਕ ਰੱਖਣੀ ਹੈ?
ਤਰੀਕ ਬਬੋ ਨੂੰ ਜਾਂ ਦਲਜੀਤ ਨੂੰ ਮਾਰ ਲਓ ਆ, ਜਿਹੜੀ ਤਰੀਕ ਰੱਖਣੀ ਰੱਖ ਲਓ ਤੇ ਉਹਨਾਂ ਨੂੰ ਦੱਸ ਦਿਓ।
ਮੈਂ ਆਖਣ ਡਈ ਆ ਵੀ ਗਾਂਹ ਜਿੰਨੀ ਛੇਤੀ ਹੁੰਦਾ ਵਾ ਨਾ ਤੇ ਕਰ ਲਈਏ ਗਾਂਹ।
ਦਲਜਿੰਦਰ, ਮੈਂ ਵੀ ਇਹੋ ਸੋਚਣ ਡਈ, ਇਹਦੇ ਰੰਗ ਕਰਕੇ ਤੇ ਅੱਗੇ ਕਿੰਨੇ ਰਿਸ਼ਤੇ ਟੁੱਟ ਗਏ ਆ, ਤੇ ਹੁਣ ਵੀ ਕੀ ਪਤਾ ਨੇਪਰੇ ਚੜ੍ਹਨਾ ਕਿ ਨਹੀਂ ਚੜ੍ਹਨਾ ਅਜੇ।
ਉਹ ਮੰਮੀ, ਏਦਾਂ ਨਾ ਕਹੋ, ਅੱਗੇ ਤੇ ਮਸਾਂ ਰਿਸ਼ਤਾ ਹੋਇਆ ਵਾ। ਨਾਲੇ ਨਾ ਉਹ ਬਥੇਰੇ ਚੰਗੇ ਆ, ਜੇ ਉਹਨਾਂ ਨੇ ਜਵਾਬ ਦੇਣਾ ਹੁੰਦਾ ਨਾ, ਉਹਨਾਂ ਨੇ ਉਦਣ ਹੀ ਦੇ ਦੇਣਾ ਸੀ। ਉਹਨਾਂ ਨੇ ਤਾਂ ਉਦਣ ਵਿਚਾਰਿਆਂ ਨੇ ਕੋਈ ਗੱਲ ਹੀ ਨਹੀਂ ਕੀਤੀ। ਸਾਰੇ ਜਾਣੇ ਨਾ ਕਿੰਨੇ ਖੁਸ਼ ਸੀ ਉਦਣ, ਤੁਹਾਨੂੰ ਵੀ ਪਤਾ ਹੀ ਆ, ਵੇਖਿਆ ਹੀ ਤੁਸੀਂ। ਮੰਮੀ, ਉੱਦਾਂ ਇੱਕ ਗੱਲ ਵਾ ਵੀ ਮੁੰਡਾ ਸਾਡਾ ਕਿੰਨਾ ਚੰਗਾ ਵਾ, ਅਸੀਂ ਤਾਂ ਵੀ ਡਰ ਡਰ ਕੇ ਰਿਸ਼ਤਾ ਕਰਨ ਡਏ ਆ। ਲੋਕੀ ਨਾ ਚੰਗਿਆਈ ਨਹੀਂ ਵੇਂਦੇ ਹੈਗੇ, ਇਹੋ ਰੰਗ ਰੂਪ ਵੇਖ ਲੈਂਦੇ ਆ। ਤੇ ਕਈ ਵੇਖ ਕਿੱਡੇ ਕਿੱਡੇ ਸੋਹਣੇ ਹੁੰਦੇ ਆ, ਉਹਨਾਂ ਨੂੰ ਕਿੰਨੇ ਕਿੰਨੇ ਵੈਲ ਹੁੰਦੇ ਆ। ਲੋਕੀ ਬਸ ਨਾ ਪੈਸਾ ਹੀ ਵੇਂਦੇ ਆ ਤੇ ਸ਼ਕਲ ਸੂਰਤ ਵੇਖ ਲੈਂਦੇ ਆ, ਤੇ ਚੰਗਿਆਈ ਤੇ ਲੋਕੀ ਵੇਖਦੇ ਹੀ ਨਹੀਂਗੇ।
ਦਲਜਿੰਦਰ, ਇਹ ਆ ਸੰਜੋਗਾਂ ਦੀ ਗੱਲ, ਜਿੱਥੇ ਸੰਜੋਗ ਹੋਏ ਉੱਥੇ ਬਦੋ ਬਦੀ ਹੋ ਜਾਣੇ ਨੇ। ਦਲਜੀਤ ਕਿੱਥੇ ਗਿਆ ਵਾ? ਉਹਨੂੰ ਆਵਾਜ਼ ਮਾਰ ਤੇ ਚੱਲ ਉਹਨੂੰ ਬਾਹਲ ਕੇ ਤੇ ਪੁੱਛ ਲਈਏ ਕੀ ਆਂਦਾ ਵਾ, ਤੇ ਪੱਕੀ ਗੱਲ ਕਰਕੇ ਤੇ ਉਹਨਾਂ ਨੂੰ ਦੱਸੀਏ।
ਜਾਣਾ ਕਿੱਥੇ ਆ ਮੰਮੀ, ਇੱਥੇ ਕਿਤੇ ਬਾਹਰ ਹੀ ਹੋਣਾ ਵਾ। ਮੈਂ ਵੇਖ ਕੇ ਨਾ ਆਵਾਜ਼ ਮਾਰ ਕੇ ਲਿਆਉਣੀ ਆ ਤੇ ਉਹਦੇ ਨਾਲ ਵੀ ਕਰ ਲਈਏ ਫਿਰ ਸਲਾਹ।
ਆਹੋ, ਜਾ ਆਵਾਜ਼ ਮਾਰ ਲਿਆ। ਚਲੋ ਪਰਮਾਤਮਾ ਤੇਰੇ ਗਾੜੀ ਅਸੀਂ ਇਹੋ ਹੱਥ ਜੋੜਨੇ ਆ ਵੀ ਚੰਗਾ ਚੰਗਾ ਚਲੋ ਟਾਈਮ ਸਾਡੇ ਤੇ ਆਵੇ ਤੇ ਚੰਗਾ ਚੰਗਾ ਹੀ ਲੰਘ ਜੇ।
ਸਬਜ਼ੀ ਇਹ ਵਧੀਆ ਹੋ ਗਈ ਆ। ਆਹ ਜਿਹੜੀ ਪਰਾਲੀ ਜੀ ਪਾਤੀ ਹੈ ਨਾ, ਇਹਨਾਂ ਕੱਖ ਨਹੀਂ ਹੋਇਆ ਲਸਣ ਵਿੱਚ।
ਦਲਜੀਤ, ਇੱਥੇ ਕੀ ਕਰਨ ਡਿਆ ਵਾਂ?
ਹਾਂਜੀ, ਉਹ ਭੈਣ ਕਰਨਾ ਕੀ ਆ, ਪਾਣੀ ਪੂਣੀ ਲਾਇਆ ਲਸਣ ਨੂੰ ਤੇ ਵੇਖਣ ਡਿਆ ਸੀ ਸਬਜ਼ੀ, ਹੋਰ ਕੀ ਕਰਨਾ ਇੱਥੇ ਮੈਂ।
ਦਲਜੀਤ, ਇਹਨੂੰ ਛੱਡ ਤੂੰ, ਕੁਛ ਨਹੀਂ ਹੁੰਦਾ ਸਬਜ਼ੀ ਨੂੰ। ਮੰਮੀ ਉੱਥੇ ਘਰ ਡੀਕਣ ਡਏ ਆ ਤੈਨੂੰ, ਉਹ ਕਹਿਣ ਡਏ ਸੀ ਵੀ ਵਿਆਹ ਦੀ ਸਲਾਹ ਕਰਨੀ ਆ ਤੇ ਚੱਲ ਆ। ਦਿਨ ਦੂਨ ਦੱਸਣਾ ਨਹੀਂ ਉਹਨਾਂ ਨੂੰ ਕੋਈ ਵੀ ਕਦੋਂ ਕਰਨਾ ਵਿਆਹ?
ਉਹ ਭੈਣ ਮੈਂ ਕੀ ਕਹਿਣਾ ਵਾ, ਤੁਸੀਂ ਆਪਸ ਵਿੱਚ ਸਲਾਹ ਕਰ ਲਓ। ਅੱਗੇ ਮੈਂ ਕਿਹਾ ਤੁਹਾਨੂੰ ਮਨਾ ਕੀਤਾ ਵਾ, ਜੋ ਤੁਸੀਂ ਕਰੋਗੇ ਠੀਕ ਹੀ ਕਰੋਗੇ।
ਵੀ ਅਸੀਂ ਤੇ ਠੀਕ ਹੀ ਕਰਨਾ ਜੋ ਵੀ ਕਰਨਾ ਵਾ, ਪਰ ਫਿਰ ਵੀ ਤੇਰੀ ਸਲਾਹ ਜ਼ਰੂਰੀ ਆ। ਤੂੰ ਚੱਲ ਜਾ ਕੇ ਤੇ ਕਰੀਏ ਮੰਮੀ ਨਾਲ ਗੱਲ, ਬੈਠੇ ਡੀਕਣ ਡੇ ਆ ਉਹ।
ਚਲੋ।
ਮਾਸੀ ਜੀ, ਮੈਂ ਨਾ ਤੁਹਾਡਾ ਹੀ ਫੋਨ ਉਡੀਕਣ ਡਿਆ ਸੀ। ਹਾਂਜੀ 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 ਉਹ ਤੇ ਵਧੀਆ ਗੱਲ ਵਾ।
ਹੋਰ ਸੰਦੀਪ ਦਾ ਸੁਣਾ, ਠੀਕ ਠਾਕ ਵਾ?
ਹਾਂਜੀ, ਠੀਕ ਠਾਕ, ਵਧੀਆ।
ਆ ਤੇ ਤੀਹ ਤਰੀਕ ਫਿਰ ਮਿੱਥੀ ਆ, ਠੀਕ ਵਾ ਤੀਹ ਤਰੀਕ?
ਹਾਂਜੀ ਹਾਂਜੀ ਠੀਕ ਵਾ। ਅਸੀਂ ਤੇ ਤੁਹਾਡੀ ਤਰੀਕ ਉਡੀਕਣ ਡੇ ਵੀ ਜਿਹੜੀ ਤਰੀਕ ਤੇ ਕਹਿਣਗੇ ਉਹ ਤਰੀਕ ਤੇ ਵਿਆਹ ਕਰ ਦਾਂਗੇ।
ਹੈਲੋ। ਪੁੱਤ, ਦੇਣ ਲੈਣ ਦੀ ਨਾ ਕੋਈ ਕੋਸ਼ਟ ਨਾ ਕਰਿਓ ਤੇ ਨਾ ਹੀ ਕੋਈ ਲੈਣਾ ਹੀ ਆ। ਸਾਨੂੰ ਸਿਰਫ ਧੀ ਚਾਹੀਦੀ ਆ।
ਹਾਂਜੀ, ਕੋਈ ਨਹੀਂ ਕੋਈ ਨਹੀਂ ਮਾਸੀ ਜੀ, ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਕਰ ਲਾਂਗੇ ਅਸੀਂ।
ਆਹ ਤੇ ਚਲੋ ਅਸੀਂ ਦਸ ਗਿਆਰਾਂ ਜਣੇ ਆਉਣਗੇ ਤੇ ਚੱਲ ਕੁੜੀ ਨੂੰ ਵਿਆਹ ਕੇ ਲੈ ਜਾਣਗੇ।
ਹਾਂਜੀ, ਚਲੋ ਠੀਕ ਆ,
ਆਹ ਚਲੋ ਠੀਕ ਆ ਫਿਰ।
ਚੰਗਾ। ਲੈ ਰੁਪਿੰਦਰ, ਫੋਨ ਉਹਨਾਂ ਦਾ ਆ ਗਿਆ ਹੁਣ ਤੇ ਤੀਹ ਤਰੀਕ ਕਹਿਣ ਡੇ ਆ।
ਆਹੋ ਨਹੀਂ, ਇਹੋ ਹੀ ਉਡੀਕ ਹੋਣ ਦੀ ਸੀ ਉਦਣ ਦੀ ਵੀ ਚੱਲ ਫੋਨ ਆ ਜਾਂਦਾ ਤੇ ਸਾਨੂੰ ਵੀ ਪਤਾ ਲੱਗ ਜਾਂਦਾ, ਹਨਾ, ਅਸੀਂ ਵੀ ਤਿਆਰੀ ਕਰਨ ਵਾਲੇ ਬਣਦੇ ਆ।
ਬੰਦੇ ਵੀ ਚੰਗੇ ਆ, ਨਹੀਂ ਤੇ ਦਸ ਕਿੱਲੇ ਪੈਲੀ ਦੇ ਆ, ਅਗਲੇ ਗਿਆਰਾਂ ਬਾਰਾਂ ਜਣੇ ਕਹਿਣ ਡੇ ਵੀ ਸਾਰੇ ਆਉਣੇ ਆ, ਨਹੀਂ ਤੇ ਲੋਕਾਂ ਦੀ ਤਾਂ ਆਕੜ ਨਹੀਂ ਮਾਣ। ਪਿੰਦਰ, ਇਹਨਾਂ ਦੀ ਥਾਂ ਤੇ ਹੋਰ ਕੋਈ ਹੁੰਦਾ ਨਾ ਤੇ ਖੁਸ਼ੀ ਭਾਵੇਂ ਗੱਡੀ ਮੰਗ ਲੈਂਦੇ। ਜਿੱਦਾਂ ਦਸ ਕਿੱਲੇ ਕਹਿਣ ਡੇ ਪੈਲੀ ਦੇ ਆ ਤੇ ਸੰਦੀਪ ਸ਼ਦੈਣ ਵਾਲ ਵੇਖ ਲਾ, ਅਹੇ ਮੈਨੂੰ ਮੁੰਡਾ ਨਹੀਂ ਚੰਗਾ ਲੱਗਣ ਡਿਆ ਇਹ।
ਇਹ ਤੇ ਕੁੜੀ ਸਾਡੀ ਆ, ਜੇ ਕਿਤੇ ਉਥੋਂ ਸੁੱਖ ਲਵੇ ਨਾ ਤੇ ਸੁੱਖ ਮਿਲਣਾ ਬੜਾ ਵਾ। ਇੰਨੇ ਕਿਤੇ ਜੀ ਚੰਗੇ ਆ ਨਾ ਵਿਚਾਰੇ ਉਹ, ਕਿਤੇ ਵਾਧੂ ਗੱਲ ਨਹੀਂ ਕਰਦੇ। ਚੱਲ ਆ ਤੇ ਨਾ ਬੜਾ ਹੀ ਵਧੀਆ ਹੋਇਆ ਵਾ ਕਿ ਉਹਨਾਂ ਨੇ ਇੰਨੀ ਤਰੀਕ ਦੇਤੀ ਆ। ਹੁਣ ਇਦਾਂ ਕਰੀਏ, ਤਿਆਰੀਆਂ ਕਰੀਏ ਸ਼ੁਰੂ, ਮਹਾ ਉਹਨੇ ਦਿਨਾਂ ਤੱਕ ਨਾ ਤਿਆਰੀ ਹੋਣੀ ਆ।
ਰੁਪਿੰਦਰ, ਇਦਾਂ ਕਰ, ਤੂੰ ਸੰਦੀਪ ਬੈਠੀ ਆ ਅੰਦਰ ਤੇ ਤੂੰ ਆਪ ਹੀ ਗੱਲਬਾਤ ਕਰ ਲਾ ਉਹਨਾਂ, ਠੀਕ ਆ ਨਾ?
ਹਾਂਜੀ।
ਮੈਂ ਗੁਰਦੁਆਰਾ ਸਾਹਿਬ ਤੋਂ ਹੋਵਾਂ ਤੇ ਨਾਲੇ ਹਲਵਾਈ ਨੂੰ ਕਹਿ ਆਵਾਂ, ਤੇ ਜਿਹੜਾ ਨਿੱਕਾ ਮੋਟਾ ਕੰਮ ਆ ਨਾ ਉਹ ਵੀ ਮੈਂ ਅੱਜ ਹੀ ਨਿਬੇੜ ਦੇਣਾ ਵਾ। ਤੇ ਜੇ ਮੈਂ ਸੰਦੀਪ ਲਾਗੇ ਗਿਆ ਨਾ, ਉਹਨੇ ਗਾੜੀਆਂ ਬੋਲਣਾ ਵਾ, ਇਹ ਨਾ ਹੋਏ ਵੀ ਮੇਰੇ ਮੂੰਹ ਚੋਂ ਵੱਧ ਘੱਟ ਗੱਲ ਨਿਕਲ ਜੇ ਕੋਈ।
ਹਾਂਜੀ, ਚਲੋ ਕੋਈ ਗੱਲ ਨਹੀਂ ਆ, ਤੁਸੀਂ ਜਿਹੜਾ ਕੰਮ ਕਰਨਾ ਵਾ ਨਾ ਉਹ ਕਰ ਆਓ ਤੇ ਮੈਂ ਉਹਨਾਂ ਨਾਲ ਗੱਲ ਕਰ ਲੈਣੀ ਆ, ਆਪੇ ਮੰਨ ਜਾਣਾ ਵਾ ਉਹਨੇ।
ਤੂੰ ਗੱਲ ਕਰ ਉਹਨਾਂ ਤੇ ਆ ਝਾੜੂ ਪੋਚਾ ਬਾਅਦ ਚੋਂ ਕਰੀ। ਆ ਫੜ ਕੱਪ ਤੇ ਮੈਂ ਆ ਗਿਆ ਫਿਰ ਹੋ ਗਿਆ।
ਹਾਂਜੀ, ਜਾਓ ਹੋ ਆਓ।
ਆਹੋ।
ਚੱਲ ਨਾ ਸ਼ੁਕਰ ਵਾ ਮਾਲਕ ਦਾ ਕਿ ਚੱਲ ਸਾਰੇ ਕੰਮ ਵਧੀਆ ਵਧੀਆ ਹੋਣ ਦੇ ਆ। ਉੱਦਾਂ ਨਾ ਸੰਦੀਪ ਦੀ ਕਿਸਮਤ ਬੜੀ ਤੇਜ਼ ਆ, ਕਿੰਨਾ ਵਧੀਆ ਘਰ ਪਰਿਵਾਰ ਮਿਲ ਗਿਆ ਵਾ, ਨਾਲੇ ਸਾਰੇ ਕੰਮ ਨਾ ਕਿੱਡੀ ਛੇਤੀ ਛੇਤੀ ਹੋਣ ਦੇ ਆ। ਚੱਲ ਦੱਸਦੀ ਆ ਜਾ ਕੇ।
ਸੰਦੀਪ, ਜੁੜੇ ਗਏ ਆ ਕੱਪੜੇ?
ਹਾਂਜੀ ਭਾਬੀ, ਜੁੜ ਗਏ। ਕੰਮ ਹੀ?
ਚੱਲ। ਆਹੋ, ਕੰਮ ਤੇ ਹੈਗਾ ਵਾ। ਤੇਰੇ ਵੱਲ ਨਾ ਵਧਾਈ ਬਣੀ ਆ।
ਵਧਾਈ ਬਣੀ ਆ? ਭਾਬੀ, ਕਾਹਦੀ ਵਧਾਈ ਬਣੀ ਆ?
ਵਧਾਈ ਕਾਹਦੀ ਬਣਨੀ ਆ ਸੰਦੀਪ, ਤੇਰੇ ਵਿਆਹ ਦੀ ਤਰੀਕ ਪੱਕੀ ਹੋ ਗਈ ਐ ਸ਼ਦੈਣੇ।
ਭਾਬੀ, ਤਰੀਕ ਪੱਕੀ ਹੋ ਗਈ ਆ? ਤੁਹਾਨੂੰ ਕਿਹਨੇ ਕਿਹਾ ਸੀ ਤਰੀਕ ਪੱਕੀ ਕਰਨ ਨੂੰ? ਮੈਨੂੰ ਤੁਸੀਂ ਪੁੱਛਿਆ ਇੱਕ ਵਾਰ ਵੀ?
ਸੰਦੀਪ, ਤੈਨੂੰ ਪਤਾ ਤਾਂ ਹੈਗਾ ਵਾ ਬਾਊ ਵੀ ਤੇਰੇ ਵੀਰ ਨੇ ਕਰਨਾ ਵਾ ਜੋ ਵੀ ਕਰਨਾ ਵਾ। ਤੈਨੂੰ ਕਿਉਂ ਨਹੀਂ ਸਮਝ ਲੱਗਣ ਦੀ? ਤੂੰ ਉੱਥੇ ਇੰਨੀ ਸੌਖੀ ਰਹਿਣਾ ਵਾ ਨਾ, ਇਦਾਂ ਦਾ ਪਰਿਵਾਰ ਤੈਨੂੰ ਨਾ ਦੋਹਰੇ ਜਨਮ ਵਿੱਚ ਨਹੀਂ ਮਿਲਣਾ। ਤੇ ਨਾਲੇ ਬਾਊ, ਤੈਨੂੰ ਪਤਾ ਤਾਂ ਹੈਗਾ ਵਾ, ਜੋ ਵੀ ਕਰਨਾ ਤੇਰੇ ਵੀਰ ਨੇ ਹੀ ਕਰਨਾ ਵਾ।
ਭਾਬੀ, ਮੈਂ ਤੁਹਾਨੂੰ ਮਨਾ ਕੀਤਾ ਸੀ ਨਾ ਕਿ ਮੈਂ ਵਿਆਹ ਨਹੀਂ ਕਰਾਉਣਾ ਹੈਗਾ।
ਸੰਦੀਪ, ਦੱਸ ਤੇ ਸਹੀ ਵੀ ਕਿਉਂ ਨਹੀਂ ਕਰਾਉਣਾ, ਕੀ ਕਮੀ ਆ ਉਹਨਾਂ ਦੇ ਵਿੱਚ?
ਮੈਨੂੰ ਮੁੰਡਾ ਨਹੀਂ ਪਸੰਦ ਹੈਗਾ। ਨਾ ਕਰੋ ਇਦਾਂ ਜਿੱਦ।
ਬਾਊ, ਮੁੰਡਾ ਕਿਉਂ ਨਹੀਂ ਚੰਗਾ ਹੈਗਾ? ਉਦਾਂ ਦਾ ਮੁੰਡਾ ਤੈਨੂੰ ਮਿਲਣਾ ਨਹੀਂ ਆ, ਜਿੰਨਾ ਸ਼ਰੀਫ, ਇੰਨਾ ਭੋਲਾ ਤੇ ਸ਼ਰੀਫ, ਨਾਲੇ ਕਮਾਈ ਕਰਨ ਵਾਲਾ ਮੁੰਡਾ, ਕੋਈ ਉਹਨੂੰ ਵੈਲ ਨਹੀਂ ਹੈਗਾ, ਵਾਧੂ ਖਾਂਦਾ ਪੀਂਦਾ ਕੁਝ ਨਹੀਂ, ਨਾ ਕਿਤੇ ਫਿਰਨ ਤੁਰਨ ਦਾ ਮੁੰਡਿਆਂ ਦੇ ਨਾਲ। ਨਹੀਂ ਤੇ ਅੱਜ ਕੱਲ੍ਹ ਨਾ ਮੁੰਡਿਆਂ ਨੇ ਸੌ ਵੈਲ ਲਾਏ ਆ, ਐਦਾਂ ਦੀ ਕੋਈ ਕਮੀ ਨਹੀਂ ਉਹਦੇ ਵਿੱਚ ਹੈਗੀ।
ਭਾਬੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ ਤੇ ਮੈਂ ਨਹੀਂਗਾ ਵਿਆਹ ਕਰਾਉਣਾ। ਨਾ ਤੁਸੀਂ ਜਿੱਦ ਕਰੋ।
ਸੰਦੀਪ, ਹਾਂ ਕਿੱਦਾਂ ਦੀ ਗੱਲ ਹੋਈ? ਮੈਂ ਤੇਰੇ ਮੂੰਹ ਵੱਲ ਵੇਖਣ ਦੀ ਉਦੋਂ ਦਾ ਹੀ, ਜਿੱਦਾਂ ਦਾ ਉਹ ਠਾਕਾ ਲਾ ਕੇ ਗਏ ਆ, ਤੇਰਾ ਉਦੋਂ ਦਾ ਹੀ ਮੂੰਹ ਬਣਿਆ ਵਾ।
ਭਾਬੀ, ਜੇ ਮੈਂ ਕੁਝ ਕਰ ਲਿਆ ਨਾ, ਫਿਰ ਤੁਸੀਂ ਪਛਤਾਉਣਾ ਵਾ।
ਤੇ ਕਰਨਾ ਕਿਹੜੀ ਗੱਲੋਂ ਆ?
ਜਦੋਂ ਮੇਰਾ ਮਨ ਨਹੀਂ ਹੈਗਾ ਵਿਆਹ ਨੂੰ।
ਤੈਨੇ ਸਾਰੀ ਉਮਰ ਫਿਰ ਏਦਾਂ ਬੈਠੀ ਰਹਿਣਾ ਵਾ? ਵਿਆਹ ਤੇ ਕਰਾਉਣਾ ਹੀ ਪੈਣਾ ਵਾ ਨਾ। ਇਸੇ ਦੁੱਖੋਂ ਨਾ ਵੀਰ ਤੇਰਾ ਅੰਦਰ ਨਹੀਂ ਆਇਆ ਹੈਗਾ ਵੀ ਉਹਨੇ ਗੜੀਆਂ ਬੋਲਣਾ ਨਹੀਂ ਚੰਗਾ ਹੈਗਾ।
ਤੇ ਜਦੋਂ ਮੈਂ ਇੱਕ ਵਾਰੀ ਮਨਾ ਕਰ ਦਿੱਤਾ ਵਾ ਤੇ ਤੁਸੀਂ ਬਾਰ-ਬਾਰ ਇਹ ਗੱਲ ਕਿਉਂ ਕਰਨ ਡੇ ਫਿਰ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੈਨੂੰ ਕੀ ਨਹੀਂ ਚੰਗਾ ਲੱਗਣ ਦਿਆ, ਸਿਰਫ ਇੱਕ ਰੰਗ ਹੀ ਵੇਖ ਕੇ।
ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਠਾਕਾ ਲਵਾ ਲਿਆ ਤੇ ਵਿਆਹ ਵੀ ਕਰਵਾ ਲਾਂ ਛੇਤੀ ਛੇਤੀ।
ਵਿਆਹ ਤਾਂ ਸੰਦੀਪ ਤੇਰਾ ਹੋਣਾ ਹੀ ਉੱਥੇ, ਸਿੱਧੀ ਗੱਲ ਹੀ ਓ।
ਜੇ ਤੁਹਾਡੀ ਜਿੱਦ ਵਾ ਨਾ, ਤੇ ਫਿਰ ਮੇਰੀ ਵੀ ਜਿੱਦ ਵਾ। ਮੈਂ ਨੀ ਗਾ ਕਰਾਉਣਾ ਹੈਗਾ ਵਿਆਹ, ਜੋ ਮਰਜ਼ੀ ਕਰ ਲਓ।
ਚਾਹੇ ਤੇ ਫਿਰ ਆਪਣੇ ਵੀਰ ਵੱਲ ਵੇਖ ਲਾ ਤੇ ਚਾਹੇ ਫਿਰ ਆਪਣੀ ਜਿੱਦ ਪਕਾ ਲਾ। ਤੇ ਨਾਲੇ ਨਾ ਅੱਜ ਸ਼ਾਮ ਨੂੰ ਕੱਪੜੇ ਲੈਣ ਜਾਣਾ ਈ ਸ਼ਹਿਰ, ਤੇ ਚੁੱਪ ਕਰਕੇ ਤਿਆਰ ਹੋ ਜੀ, ਮੈਨੂੰ ਦੁਬਾਰਾ ਕਹਿਣਾ ਨਾ ਪਵੇ ਹੁਣ।
ਕੋਈ ਗੱਲ ਨਹੀਂ ਭਾਬੀ, ਜੇ ਹਾਂ ਗੱਲ ਵਾ ਨਾ, ਤੁਹਾਡੀਆਂ ਕੀਤੀਆਂ ਤਿਆਰੀਆਂ ਵਿੱਚ ਨਾ ਨਾ ਰਹਿ ਗਈਆਂ ਤੇ ਮੇਰਾ ਨਾਂ ਵੀ ਸੰਦੀਪ ਨਹੀਂ।
ਸੰਦੀਪ, ਵੇਖ ਕਿੰਨਾ ਰੂਪ ਚੜਿਆ ਵਾ ਅੱਜ ਤੈਨੂੰ, ਸੱਚੀ ਇੰਨੀ ਸੋਹਣੀ ਲੱਗਣ ਦੀ ਆ ਨਾ, ਕਿਤੇ ਨਜ਼ਰ ਨਾ ਲੱਗੇ ਕਿਤੇ।
ਭਾਬੀ, ਤੁਸੀਂ ਤੇ ਕਾਹਲੀ ਕੀਤੀ ਆ ਕਿ ਫਟਾਫਟ ਅਸੀਂ ਕੱਢ ਦਈਏ, ਤੁਹਾਨੂੰ ਨਾ ਮੈਂ ਬੋਝ ਲੱਗਣ ਡਈ ਸੀ ਨਾ।
ਬਾਊ, ਕਾਹਲੀ ਕੋਈ ਨਹੀਂ ਕੀਤੀ ਹੈਗੀ, ਤੂੰ ਕਿਉਂ ਨਹੀਂ ਸਮਝਣ ਦੀ?
ਜਦੋਂ ਤੂੰ ਉਹ ਘਰ ਜਾਏਂਗੀ ਨਾ, ਤੂੰ ਬਾਅਦ ਚ ਦੱਸਣਾ ਵਾ ਕਿ ਭਾਬੀ ਤੁਸੀਂ ਜਿੱਥੇ ਰਿਸ਼ਤਾ ਕੀਤਾ ਵਾ ਨਾ, ਬੜੇ ਵਧੀਆ ਲੱਭ ਕੇ ਦਿੱਤੇ ਆ। ਤੈਨੂੰ ਨਾ ਅਜੇ ਨੀ ਗਾ ਇਹ ਗੱਲ ਦਾ ਪਤਾ ਹੈਗਾ, ਤੈਨੂੰ ਬਾਅਦ ਚ ਪਤਾ ਲੱਗਣਾ ਵਾ ਕਿ ਮੇਰੇ ਭਰਾ ਭਰਜਾਈ ਨੇ ਨਾ ਮੇਰਾ ਬਹੁਤ ਵਧੀਆ ਰਿਸ਼ਤਾ ਕੀਤਾ ਵਾ।
ਕਰਨ ਤੇ ਹੁਣ ਤੁਸੀਂ ਧੱਕਾ ਹੀ ਡਏ ਆ, ਮੈਂ ਹੁਣ ਤੁਹਾਨੂੰ ਕੀ ਕਵਾਂ ਬਾਰ-ਬਾਰ।
ਫੇਰ ਸੰਦੀਪ ਉਹ ਗੱਲਾਂ, ਖੁਸ਼ ਹੋ ਪੂਰੀ ਬਹੂ, ਬਸ ਬਰਾਤ ਆਉਣ ਵਾਲੀ ਹੈ ਹੋਰ ਘੜੀ ਕੁ ਤੱਕ।
ਮੈਂ ਖੁਸ਼ ਕਿੱਦਾਂ ਹੋ ਜਾਂ ਭਾਬੀ, ਜਦੋਂ ਮੇਰੀ ਮਨਪਸੰਦ ਦਾ ਮੁੰਡਾ ਹੈ ਨਹੀਂ ਆ ਤੇ ਮੈਂ ਐਵੇਂ ਚਾਅ ਕਰੀ ਜਾਵਾਂ।
ਮੁੰਡਾ ਬਹੁਤ ਸੋਹਣਾ ਵਾ, ਹੋਰ ਦੱਸ ਇਹ ਤੋਂ ਵੱਧ ਕੀ ਚਾਹੀਦਾ ਤੈਨੂੰ? ਐਵੇਂ ਏਦਾਂ ਨਾ ਕਰੀ ਜਾ, ਠੀਕ ਆ ਨਾ? ਫਿਰ ਏਦਾਂ ਮੈਨੂੰ ਵੀ ਪਰੇਸ਼ਾਨੀ ਹੁੰਦੀ ਆ। ਚਲ ਬਹਿ ਤੂੰ ਇੱਥੇ ਤੇ ਮੈਂ ਵੇਖਾਂ ਬਾਹਰ ਪ੍ਰਾਹੁਣਿਆਂ ਵੱਲ।
ਇਹ ਤੇ ਭਾਬੀ ਹੁਣ ਉੱਥੇ ਜਾ ਕੇ ਹੀ ਪਤਾ ਲੱਗਣਾ ਵਾ ਕਿ ਕਿਵੇਂ ਦਾ ਪਰਿਵਾਰ ਸਾਰਾ।
ਪਾਣੀ ਵਾਰ ਬੰਨੇ ਦੀਏ ਮਾਵੇਂ, ਬੰਨਾ ਤੇਰਾ ਬਾਰ ਖਰਾ। ਪਾਣੀ ਵਾਰ ਬੰਨੇ ਦੀਏ ਮਾਵੇਂ, ਬੰਨਾ ਤੇਰਾ ਬਾਰ ਖਰਾ। ਪਾਣੀ ਵਾਰ ਬੰਨੇ ਦੀਏ ਮਾਵੇਂ, ਬੰਨਾ ਤੇਰਾ ਬਾਰ ਖਰਾ। ਪਾਣੀ ਵਾਰ ਬੰਨੇ ਦੀਏ ਮਾਵੇਂ, ਬੰਨਾ ਤੇਰਾ ਬਾਰ। ਚੱਲ ਹੁਣ ਮੂੰਹ ਜੂਠਾ ਕਰਾ।
ਚਲੋ ਕਰਾਓ ਮੂੰਹ ਮਿੱਠਾ।
ਲੈ ਲਾ ਵੇ ਲੈ ਲਾ ਮਾਂ ਦਿਆ ਪੁੱਤਾ ਗਰਾਈਆਂ ਲੈ ਲਾ।
ਗਰਾਈਆਂ ਲੈ ਲੈ।
ਚਲੋ ਚੱਲੀਏ ਹੁਣ ਅੰਦਰ।
ਚਲ ਆ ਜਾ ਬਹੂ ਅੰਦਰ।
ਚਲੋ ਜੀ।
ਤੇਰੀ ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਤੇਰੀ ਸੱਸ ਨੇ ਕੱਲਿਆ ਭੁੱਖਾ
ਬਸ ਕਰੋ ਨਾ।
ਖਾ ਲਾ ਖਾ ਲਾ ਗਾ।
ਗਰਾਈਆਂ ਲੈ ਲੈਂਦਾ, ਤੇਰੀ ਮਾਂ ਨੇ ਕੱਲੀ
ਮੰਮੀ ਇਹਨੂੰ ਰਹਿਣ ਤੋਂ ਨਹੀਂ ਖਾਂਦਾ ਤੇ ਇੱਧਰ ਦੋ ਤੁਸੀਂ ਬੁਰਕੀਆਂ।
ਨਹੀਂ, ਇਹਨੂੰ ਵੀ ਦਿੰਨੀ ਆ।
ਤੇਰੀ ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ, ਸੱਤਾਂ ਦਿਨਾਂ ਦੀ ਭੁੱਖੀ ਗਰਾਈਆਂ ਲੈਂਦੀ।
ਦਲਜਿੰਦਰ, ਲੈ ਤੂੰ ਵੀ ਦੇ ਬੁਰਕੀਆਂ।
ਲੈ ਭਾਬੀ ਖਾ।
ਖਾ ਲਓ ਖਾ ਲਓ ਹੁਣ, ਹੁਣ ਨਹੀਂ ਸ਼ਰਮਾਉਣ ਵਾਲੀ ਕੋਈ ਗੱਲ ਹੈਗੀ।
ਭਜੋ ਵਧਾਈਆਂ ਹੋਣ ਤੈਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਭੈਣ ਜੀ ਬਹੁਤੀਆਂ ਬਹੁਤੀਆਂ ਵਧਾਈਆਂ ਵਾ।
ਚਲੋ ਰਿਸ਼ਤੇ ਤੇ ਬੜੇ ਆਉਂਦੇ ਸੀ, ਚਲੋ ਇਹ ਸਿਰੇ ਚੜ ਗਿਆ।
ਆਹ ਚਲੋ ਨੇਪਰੇ ਚੜ੍ਹ ਹੀ ਗਿਆ, ਵਾਹਿਗੁਰੂ ਨੇ ਸਭ ਸਭ ਕੁਛ ਸੋਹਣਾ ਕਰਤਾ।
ਆਹੋ, ਚਲੋ ਵਧੀਆ ਹੋ ਗਿਆ। ਹਾਂ
ਭੈਣ, ਸੰਦੀਪ ਦਾ ਭਰਾ ਨਾ ਬਾਹਰ ਇਕੱਲਾ ਹੀ ਬੈਠਾ ਵਾ, ਉਹਨੂੰ ਚਾਹ ਪਾਣੀ ਪਿਆ ਲਓ।
ਕੋਈ ਗੱਲ ਨਹੀਂ, ਮੈਂ ਪਿਆਲ ਦਿੰਨੀ ਆ ਹੁਣੇ।
ਭਾਜੀ ਤੁਸੀਂ ਚੱਲ ਜਾਓ ਲਾਗੇ।
ਆ ਕੋਈ ਨਹੀਂ, ਚੱਲ ਜਾਂਦਾ ਵਾ। ਕਿੱਧਰ ਉੱਧਰ ਬੈਠਾ ਵਾ?
ਹਾਂਜੀ ਹਾਂਜੀ, ਸੋਫੇ ਵਾਲੇ ਕਮਰੇ 'ਚ।
ਚੱਲ ਠੀਕ ਆ।
ਭਜੋ, ਤੇਰੀ ਨੂੰਹ ਤੇ ਕਿਤੇ ਹੀਰਾ ਹੀ ਆ, ਇੰਨੀ ਸੋਹਣੀ ਆ, ਬਹੁਤੀ ਸੋਹਣੀ ਆ। ਚੱਲ ਵਧੀਆ ਹੋ ਗਿਆ ਵਾ, ਪਰ ਇਹ ਵੀ ਜੋੜੀ ਚਲੋ ਜੱਚ ਹੀ ਗਈ ਆ।
ਆਹੋ ਭੈਣ ਜੀ, ਜਿੱਥੇ ਸੰਜੋਗ ਹੋਏ ਨਾ ਉੱਥੇ ਬਦੋ ਬਦੀ ਹੋ ਜਾਂਦੇ ਆ। ਚਲੋ ਆਓ ਚੱਲੀਏ, ਚਾਹ ਪਾਣੀ ਪੀਏ ਚੱਲ ਕੇ।
ਚੱਲ ਆ ਜਾ।
ਸੰਦੀਪ, ਸਾਡਾ ਘਰ ਕਿੱਦਾਂ ਲੱਗਾ ਤੈਨੂੰ? ਸਾਰਾ ਪਰਿਵਾਰ ਵਧੀਆ ਵਾ ਨਾ? ਬੋਲਦੇ ਨਹੀਂ?
ਠੀਕ ਆ।
ਚਲੋ ਬੈਠੋ ਤੁਸੀਂ, ਮੈਂ ਜਾ ਕੇ ਨਾ ਪ੍ਰਾਹੁਣਿਆਂ ਨੂੰ ਵੇਖਾਂ, ਨਾਲੇ ਭੈਣ ਨੂੰ ਭੇਜਦਾ ਤੁਹਾਡੇ ਲਾਗੇ।
ਕਿੱਡਾ ਗਾਂਹ ਹੋ ਹੋ ਕੇ ਬੁਲਾਉਣ ਡੇ ਆ। ਮੈਂ ਭਾਬੀ ਨੂੰ ਪਹਿਲਾਂ ਹੀ ਕਿਹਾ ਸੀ ਕਿ ਸਾਡੀ ਜੋੜੀ ਨਹੀਂ ਜਚਣੀ ਹੈਗੀ। ਗਵਾਂਢੀ ਵੀ ਹੁਣ ਮੂੰਹ ਤੇ ਕਹਿ ਗਏ ਆ ਨਾ, ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਣ ਦੀ। ਉਹ ਤੇ ਭਾਬੀ ਬੜਾ ਕਹਿੰਦੇ ਸੀ ਉਹਨਾਂ ਦੇ ਦਸ ਕਿੱਲੇ ਆ, ਦਸ ਕਿੱਲਿਆਂ ਨੂੰ ਕੀ ਕਰਨਾ ਵਾ? ਰੰਗ ਤੇ ਇਹਨਾਂ ਕੋ ਕੀਤਾ ਨਹੀਂ ਗਿਆ ਹਜੇ ਤੱਕ। ਬਸ ਆ ਬੈੱਡ ਹੀ ਲੱਭਣ ਡਿਆ ਨਵਾਂ, ਹੋਰ ਕੋਈ ਤੇ ਦਿਖਿਆ ਨਹੀਂ ਇਹਨਾਂ ਦੇ ਘਰ।
ਭਾਜੀ ਫਿਰ ਆਪਣਾ ਕਾਰੋਬਾਰ ਬਾਹਰ ਦਾ ਹੀ ਹੈ?
ਹਾਂਜੀ ਹਾਂਜੀ, ਆਪਣਾ ਜ਼ਿਆਦਾ ਬਾਹਰ ਅੰਦਰ ਦਾ ਹੀ ਆ।
ਠੀਕ ਹੈ ਠੀਕ ਹੈ।
ਉਹ ਪਿੰਡ ਸਾਂਭੀ ਜਾਂਦਾ, ਦੂਜਾ ਵੱਡਾ ਹੈਗਾ ਵਾ, ਉਹ ਕਰੀ ਕੁਰੀ ਜਾਂਦਾ ਪਿੰਡ।
ਚਲੋ ਵਧੀਆ ਵਾ।
ਹਾਂ, ਹੋਰ ਤੁਸੀਂ ਆਪਣੇ ਸੁਣਾਓ ਉੱਧਰ?
ਹਾਂਜੀ ਠੀਕ ਠਾਕ ਆ, ਵਧੀਆ।
ਆਹੋ, ਫੜੋ ਮਿੱਠਾ ਤੇ ਫੜੋ।
ਲਵਲੀ ਪੁੱਤ, ਮੈਂ ਤਾਂ ਕਿਹਾ ਸੀ ਰਾਤ ਰਹਿੰਦਾ ਅੱਜ ਤੂੰ, ਤੇ ਆ ਤੁਹਾਡਾ ਸੂਟ ਹੀ ਉਹ ਤੇ ਆ ਤੇ ਆ ਤੇਰਾ ਸ਼ਗਨ।
ਆ ਜਾਓ ਮਾਸੀ। ਨਹੀਂ ਨਹੀਂ ਮਾਸੀ ਜੀ, ਉਹ ਰਹਿਣ ਦੇਣਾ ਸੀ, ਇਹ ਕਾਹਲੀ ਖੇਚਲ ਕੀਤੀ ਤੁਸੀਂ?
ਨਹੀਂ ਪੁੱਤ, ਤੇਰਾ ਜਿਹੜਾ ਬਣਦਾ ਇਹ ਤੇ ਦੇਣਾ ਹੀ ਆ, ਇਹ ਤੁਹਾਡਾ ਬਣਦਾ ਵਾ।
ਉਹ ਨਹੀਂ ਨਹੀਂ, ਇਹ ਬਣਦਾ ਵਾ, ਲੈਣਾ ਪੈਂਦਾ ਵਾ ਇਹ।
ਉਹ ਮੈਂ ਕਹਿੰਦਾ ਸੀ ਵੀ ਰਹਿਣ ਦੇਣਾ ਸੀ।
ਨਹੀਂ ਨਹੀਂ, ਇਹ ਪੁੱਤ ਆਹ
ਉਹ ਇਹ ਸ਼ਗਨਾਂ ਦਾ ਕੰਮ ਆ, ਹੁੰਦਾ ਨਾਲ ਹੀ ਹੁੰਦਾ ਵਾ, ਦੇਣਾ ਪੈਂਦਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਰੱਖ ਲੈਣਾ।
ਆਹ ਲੈ ਜਾਓ। ਮੈਂ ਤਾਂ ਕਹਿੰਦੀ ਰਹੋ ਅੱਜ ਤੁਸੀਂ।
ਨਹੀਂ ਨਹੀਂ ਮਾਸੀ ਜੀ, ਫਿਰ ਰੁਪਿੰਦਰ ਵੀ ਤੁਹਾਨੂੰ ਪਤਾ ਵਾ ਵੀ ਇਕੱਲੇ ਹੀ ਆ ਘਰ ਤੇ ਪ੍ਰਾਹੁਣੇ ਪੁਰਾਣੇ ਆਏ ਆ ਤੇ ਮੈਂ ਉਹਨਾਂ ਨੂੰ ਵੀ ਤੋਰਾਂ ਜਾ ਕੇ।
ਹੂੰ ਆਹੋ, ਇਹ ਤਾਂ ਫਿਰ ਹੈਗੀ ਗੱਲ।
ਹਾਂਜੀ ਚੰਗਾ ਫਿਰ ਭਾਜੀ, ਮਾਰਿਓ ਕਦੇ ਚੱਕਰ।
ਚਲੋ ਠੀਕ ਆ, ਚੰਗਾ ਫਿਰ, ਅਸੀਂ ਤੇ ਕਿਹਾ ਰਹੋ ਰਾਤ।
ਚੰਗਾ ਮਾਸੀ।
ਚੰਗਾ ਪੁੱਤ, ਫਿਰ ਮੈਂ ਤਾਂ ਕਿਹਾ ਰਹੋ ਰਾਤ ਤੇ ਤੂੰ ਰਿਹਾ ਹੀ ਨਹੀਂ।
ਲਵਲੀ ਰਹਿਣਾ ਸੀ ਯਾਰ।
ਨਹੀਂ ਨਹੀਂ ਭਾਜੀ, ਹੁਣ ਚੱਲੀਏ, ਤੁਹਾਨੂੰ ਪਤਾ ਫਿਰ ਘਰ ਵੀ ਪ੍ਰਾਹੁਣੇ ਪ੍ਰਾਹੁਣੇ ਆਏ ਆ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਜੇ ਫੇਰਾ ਪਾਉਣ ਆਵਾਂਗੇ ਨਾ ਤਾਂ ਅਸੀਂ ਫੋਨ ਕਰ ਦਾਂਗੇ, ਠੀਕ ਹੈ।
ਆਹ ਕੋਈ ਨਹੀਂ ਕੋਈ ਨਹੀਂ।
ਹਾਏ, ਮੇਰੀ ਭਾਬੀ ਤੇ ਇੰਨੀ ਸੋਹਣੀ ਲੱਗਣ ਡਈ ਹੈ ਨਾ, ਸੱਚੀ ਨਜ਼ਰ ਨਾ ਲੱਗੇ ਕਿਸੇ ਦੀ। ਭਾਬੀ, ਤੇਰਾ ਸੈੱਟ ਬੜਾ ਸੋਹਣਾ ਵਾ, ਵਾਹਵਾ ਮਹਿੰਗਾ ਆਇਆ ਹੋਣਾ ਵਾ।
ਹਾਂਜੀ।
ਮੈਨੂੰ ਨਾ ਬਹੁਤ ਸੋਹਣਾ ਲੱਗਣ ਡਿਆ ਏ। ਉੱਦਾਂ ਮੈਂ ਵੀ ਨਾ ਸਾਰੀਆਂ ਚੀਜ਼ਾਂ ਇਹਨਾਂ ਕੋਲ ਬਣਾਈਆਂ, ਸੂਟ ਵੀ ਇਹਨਾਂ ਕੋਲ ਬਣਾਏ, ਜਿਹੜੀਆਂ ਚੀਜ਼ਾਂ ਸੀ ਸਾਰੀਆਂ। ਮੈਂ ਇਹਨੂੰ ਪਹਿਲਾਂ ਹੀ ਕਹਿ ਤਾ ਸੀ ਦਲਜੀਤ ਨੂੰ ਵੀ ਮੈਨੂੰ ਸਾਰਾ ਸਮਾਨ ਨਾ ਵਧੀਆ ਲੈ ਕੇ ਦਈਂ, ਕੱਲੀ ਕੱਲੀ ਭਾਬੀ ਨੇ ਆਉਣਾ ਵਾ, ਤਾਂ ਕਰਕੇ ਮੈਂ ਨਾ ਆਪਣੀ ਰੀਝ ਪੂਰੀ ਕੀਤੀ ਆ। ਤੇ ਪਰ ਮੈਂ ਨਾ ਆਪਣੇ ਕੋਲੋਂ ਰੁਪਈਆ ਨਹੀਂ ਖਰਚਿਆ, ਸਾਰੀਆਂ ਚੀਜ਼ਾਂ ਮੈਂ ਇਹਦੇ ਕੋਲੋਂ ਹੀ ਬਣਵਾਈਆਂ। ਭਾਬੀ, ਤੂੰ ਮੇਰੀ ਕਿਸੇ ਗੱਲ ਦਾ ਜਵਾਬ ਹੀ ਨਹੀਂ ਦੇਣ ਡਈ ਹੈਗੀ, ਲੱਗਦਾ ਸੰਗਦੀ ਆ ਅਜੇ। ਕੋਈ ਗੱਲ ਨਹੀਂ, ਥੋੜੇ ਕੁ ਦਿਨ ਵਾ, ਵੇਖਿਓ ਤੁਸੀਂ ਕਿੱਦਾਂ ਬੋਲਿਆ ਕਰਨਾ ਵਾ। ਮੈਂ ਤੁਹਾਨੂੰ ਨਾ ਐਨ ਆਰੇ ਲਾ ਕੇ ਰੱਖਿਆ ਕਰਨਾ ਵਾ। ਉਹ ਚਲੋ ਛੱਡੋ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਚਲੋ ਉੱਠੋ, ਬਾਹਰ ਜਾ ਕੇ ਨਾ ਥੋੜਾ ਜਿਹਾ ਭੰਗੜਾ ਭੰਗੜਾ ਪਾ ਲਈਏ।
ਉਹ ਨਹੀਂ ਨਹੀਂ ਦੀਦੀ, ਮੇਰੇ ਕੋਲ ਭੰਗੜਾ ਨਹੀਂ ਪੈਣਾ। ਜੁੱਤੀ ਉੱਚੀ ਪਾਈ ਸੀ ਨਾ, ਉਹਦਾ ਕਰਕੇ ਲੱਤਾਂ ਦੁਖਣ ਡੀਆਂ ਵਾ। ਮੈਂ ਕਦੀ ਪਾਈ ਨਹੀਂ ਨਾ ਉੱਚੀ, ਤਾਂ ਕਰਕੇ ਇਦਾਂ ਹੋਣ ਡਿਆ ਮੈਨੂੰ ਲੱਗਦਾ।
ਚਲੋ ਤੁਸੀਂ ਕਰੋ ਵੀਰ ਜੀ ਨਾਲ ਗੱਲਾਂ ਤੇ ਮੈਂ ਬਾਹਰ ਵੇਖ ਕੇ ਆਉਣੀ ਇੱਕ ਵਾਰੀ।
ਸੰਦੀਪ, ਹੁਣ ਮੈਂ ਨਾ ਚੱਲਦਾ ਵਾਂ, ਠੀਕ ਆ? ਮੈਨੂੰ ਆਏ ਨੂੰ ਵੀ ਕਿੰਨਾ ਟਾਈਮ ਹੀ ਹੋ ਗਿਆ ਵਾ, ਤੇ ਰੁਪਿੰਦਰ ਵੀ ਤੈਨੂੰ ਪਤਾ ਉਦਾਂ ਹੋਰ ਤਰ੍ਹਾਂ ਕਰਨ ਦੀ ਸੀ ਜਦੋਂ ਤੁਰੀ ਸੀ ਉੱਥੋਂ, ਤੇ ਪ੍ਰਾਹੁਣੇ ਵੀ ਆਏ ਆ, ਠੀਕ ਆ?
ਹਾਂਜੀ।
ਤੇ ਮੇਰਾ ਬਾਊ ਨਾ ਜਿੱਦਾਂ ਆਪਣਾ ਘਰ ਸਾਂਭਿਆ ਸੀ ਨਾ, ਐਦਾਂ ਹੀ ਆਹ ਘਰ ਸਾਂਭਣਾ ਵਾ, ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ, ਠੀਕ ਆ ਨਾ?
ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਲਾਂਭਾ ਨਹੀਂ ਮਿਲਦਾ।
ਪਰਿਵਾਰ ਬੜਾ ਵਧੀਆ ਵਾ ਸਾਰਾ, ਸਾਰਿਆਂ ਨੂੰ ਮੈਂ ਮਿਲਿਆ ਵਾਂ, ਕਿੱਦਾਂ ਹੱਸ ਹੱਸ ਕੇ ਗੱਲਾਂ ਕਰਨ ਦੇ।
ਉਹ ਤੇ ਪਤਾ ਲੱਗ ਹੀ ਗਿਆ ਵਾ ਕਿ ਪਰਿਵਾਰ ਕਿੱਦਾਂ ਦਾ ਵਾ।
ਤੂੰ ਏਦਾਂ ਦੀਆਂ ਗੱਲਾਂ ਨਾ ਕਰ, ਠੀਕ ਆ? ਹੁਣ ਤੇਰਾ ਵਿਆਹ ਹੋ ਗਿਆ ਵਾ, ਨਾਲੇ ਮੈਂ ਮਾੜਾ ਥੋੜਾ ਲੱਭ ਕੇ ਦਿੱਤਾ ਵਾ ਮੁੰਡਾ।
ਮੈਂ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂ ਆ, ਜੋ ਹੋ ਗਿਆ ਠੀਕ ਹੀ ਆ।
ਚੱਲ ਠੀਕ ਆ ਸੰਦੀਪ, ਮੈਂ ਫਿਰ ਚੱਲਦਾ ਵਾਂ, ਤੇ ਜਿੱਦਣ ਫਿਰ ਆਪਾਂ ਨੂੰ ਆਉਣਾ ਹੋਊਗਾ ਨਾ, ਸਾਨੂੰ ਫੋਨ ਕਰਕੇ ਇੱਕ ਦਿਨ ਗੇਤਾ ਦੱਸ ਦੀ।
ਠੀਕ ਆ ਵੀਰ ਜੀ, ਕੋਈ ਨਹੀਂ।
ਅਸੀਂ ਫਿਰ ਤਿਆਰੀ ਕਰ ਛੱਡਾਂਗੇ। ਆ ਲੈ।
ਰਹਿਣ ਦਿਓ ਵੀਰ ਜੀ, ਕੋਈ ਨਹੀਂ।
ਉਹ ਨਹੀਂ ਨਹੀਂ, ਰੱਖ ਲਾ। ਚੱਲ ਠੀਕ ਆ, ਫਿਰ ਫੋਨ ਕਰੂੰਗਾ ਮੈਂ ਰਾਤ ਨੂੰ। ਹੈਂ
ਠੀਕ।
ਰੁਪਿੰਦਰ, ਕਿਉਂ ਮਨ ਭਰਨ ਡਈ ਆ? ਕਿੱਡਾ ਵਧੀਆ ਸਾਰਾ ਵਿਆਹ ਦਾ ਨਿਬੜ ਗਿਆ ਵਾ, ਤੇ ਹੁਣ ਤੂੰ ਰੋਣ ਡੈ ਪਈ ਆ।
ਕੀ ਕਰਾਂ,
ਹੂੰ
ਨਿੱਕੀ ਜਿਹੀ ਜਦੋਂ ਦੀ ਉਹ ਵਿਚਾਰੀ ਨੂੰ ਪਾਲਣ ਦੀ ਆ, ਤੇ ਹੁਣ ਆਪਣੇ ਹੱਥੀਂ ਸਾਰਾ ਕੁਝ ਕਰਕੇ। ਚੱਲ ਇਹੋ ਮੰਮੀ ਹੁਣੀ ਹੁੰਦੇ, ਉਹਨਾਂ ਨੇ ਸਾਰੇ ਸ਼ਗਨ ਵਿਹਾਰ ਕਰਨੇ ਸੀ, ਪਰ ਹੁਣ ਉਹਨਾਂ ਦੀ ਥਾਂ ਤੇ ਸਭ ਕੁਝ ਮੈਨੂੰ ਕਰਨਾ ਪਿਆ ਵਾ। ਫਿਰ ਵੀ ਉਹਨਾਂ ਦੀ ਯਾਦ ਤੇ ਆਉਂਦੀ ਆ ਨਾ। ਚੱਲ ਜੇ ਉਹ ਵੀ ਸਾਡੇ ਵਿੱਚ ਹੁੰਦੇ ਤੇ ਕਿੰਨਾ ਵਧੀਆ ਲੱਗਣਾ ਸੀ।
ਰੁਪਿੰਦਰ, ਗੱਲ ਤੇ ਤੇਰੀ ਠੀਕ ਵਾ, ਪਰ ਹੁਣ ਕਰ ਕੀ ਸਕਦੇ ਆ ਬਾਊ? ਜੇ ਹੁਣ ਮੰਮੀ ਡੈਡੀ ਹੈ ਨਹੀਂ ਆ ਤੇ ਫਰਜ਼ ਸਾਨੂੰ ਹੀ ਨਿਭਾਉਣੇ ਪੈਣੇ ਆ। ਹੋਰ ਕਿੰਨੇ ਕਰਨਾ ਫਿਰ ਗਾਂਹ ਹੋ ਕੇ ਕੰਮ?
ਹਾਂਜੀ, ਚਲੋ ਉਹ ਤੇ ਹੈ ਹੀ ਆ।
ਜੇ ਕੋਈ ਟੈਨਸ਼ਨ ਵਾ ਤੇ ਤਾਂ ਵੀ ਮੈਨੂੰ ਦੱਸ ਦੇ।
ਜੇ ਤੁਸੀਂ ਟੈਨਸ਼ਨ ਦੀ ਗੱਲ ਕਰਨ ਦੇ ਆ ਨਾ, ਤੇ ਮਨ ਦੇ ਵਿੱਚ ਇਹੋ ਗੱਲ ਚੱਲਣ ਦੀ ਆ ਵੀ ਜਿੱਦਾਂ ਉਹਨੇ ਕਲੇਸ਼ ਪਾਇਆ ਸੀ ਨਾ ਇੱਥੇ, ਕਿੰਨੇ ਦਿਨ ਹੋ ਗਏ ਆ ਇੱਕੋ ਗੱਲ ਹੀ ਕਰੀ ਜਾਂਦੀ ਸੀ, ਮੈਂ ਨਹੀਂ ਵਿਆਹ ਕਰਾਉਣਾ ਉੱਥੇ, ਮੇਰੀ ਪਸੰਦ ਦਾ ਮੁੰਡਾ ਲੱਭ ਕੇ ਦਿਓ।
ਹੂੰ
ਤੇ ਮੈਨੂੰ ਇਹ ਹੁਣ ਟੈਨਸ਼ਨ ਵਾ ਵੀ ਕਿਤੇ ਹੋਰ ਨਾ ਹੋਵੇ ਉੱਥੇ ਜਾ ਕੇ ਕੋਈ ਗੱਲਬਾਤ ਹੋ ਜੇ। ਬਸ ਇਹੋ ਮਨ ਦੇ ਵਿੱਚ ਫਿਕਰ ਜਿਹਾ ਹੋਈ ਜਾਣ ਡਿਆ ਵਾ। ਬਾਕੀ ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਵਧੀਆ ਵਧੀਆ ਹੋ ਹੀ ਗਿਆ ਵਾ। ਤੁਸੀਂ ਗਏ ਸੀ ਉੱਥੇ, ਕਿੱਦਾਂ ਸੀ?
ਰੁਪਿੰਦਰ, ਉਹਨਾਂ ਦਾ ਸਾਰਿਆਂ ਦਾ ਸੁਭਾਅ ਹੀ ਬੜਾ ਵਧੀਆ ਵਾ। ਐਦਾਂ ਹੱਸ ਹੱਸ ਕੇ ਮਿਲਦੇ ਵੀ ਕੋਈ ਕਹਿਣ ਦੀ ਗੱਲ ਹੀ ਨਹੀਂ ਆ। ਮੈਨੂੰ ਤੇ ਉਹ ਆਉਣ ਨਹੀਂ ਸੀ ਦੇਣ ਡੇ, ਨਹੀਂ ਤੂੰ ਰਾਤ ਰਹਿ, ਰਾਤ ਰਹਿ। ਵਿਚਾਰਿਆਂ ਨੇ ਇੱਕ ਸੂਟ ਦਿੱਤਾ, ਨਾਲ ਪੈਸੇ ਦੇ ਦਿੱਤੇ। ਮੈਂ ਤਾਂ ਸਗੋਂ ਰੱਖਦਾ ਨਹੀਂ। ਫਿਰ ਆਉਣ ਲੱਗਾ ਮੈਂ ਉਹਦੇ ਲਾਗੇ ਵੀ ਗਿਆ, ਕੁੜੀ ਲਾਗੇ ਵੀ, ਉਹਨੂੰ ਵੀ ਸਮਝਾ ਕੇ ਆਇਆ ਬਥੇਰਾ ਕੁਛ, ਤੇ ਉਹਨੂੰ ਮੈਂ ਸ਼ਗਨ ਸੁਗਨ ਦੇ ਕੇ ਨਾ ਫੇਰ ਹੀ ਆਇਆ ਸੀ। ਉਹਨਾਂ ਦਾ ਸੁਭਾਅ ਬੜਾ ਵਧੀਆ ਵਾ, ਜੇ ਤੇ ਕੁੜੀ ਰਲ ਮਿਲ ਕੇ ਰਹੂਗੀ ਉੱਥੇ ਤੇ। ਰੁਪਿੰਦਰ, ਹੁਣ ਤੇ ਉਹ ਡਏ ਹੋਣੇ ਆ ਭੰਗੜਾ ਪਾਉਣ, ਤੇ ਤੂੰ ਫੋਨ ਕਰਕੇ ਨਾ ਘੜੀ ਕੁ ਨੂੰ ਤੇ ਉਹਨੂੰ ਸਮਝਾਈ, ਠੀਕ ਆ?
ਹਾਂਜੀ। ਕੋਈ ਗੱਲ ਨਹੀਂ ਆ, ਤੁਸੀਂ ਆ ਕਰੋ ਹਾਂ ਕੱਪੜੇ ਚੇਂਜ, ਤੇ ਜਿਹੜਾ ਉਹ ਸਮਾਨ ਸਮੂਨ ਛੱਡਣ ਵਾਲਾ ਵਾ ਉਹ ਜਾ ਕੇ ਤੇ ਤੁਸੀਂ ਛੱਡ ਆਓ, ਤੇ ਮੈਂ ਉਹ ਕੋਈ ਨਹੀਂ ਕਰਦੀ ਆ ਫੋਨ ਠਹਿਰ ਕੇ ਤੇ ਪੁੱਛਦੀ ਆ ਉਹਨੂੰ।
ਆਹੋ, ਮੈਂ ਸਮਾਨ ਸਮੂਨ ਛੱਡ ਆਵਾਂ ਫਿਰ ਹੈਂ।
ਚਲੋ ਠੀਕ ਆ, ਜਾਓ।
ਨਾਲੇ ਕਰ ਤੂੰ ਵੀ ਕੰਮ ਧੰਦਾ ਜਿਹੜਾ ਰਹਿ ਗਿਆ।
ਚਲੋ ਠੀਕ ਆ।
ਆਹ।
ਇਹ ਤਾਂ ਵਿਚਾਰੇ ਨਾ ਸਾਰਾ ਕੁਝ ਹੀ ਵਧੀਆ ਵਧੀਆ ਕਰਨ ਦੇ ਆ ਵੀ ਚੱਲ ਮੇਰੀ ਭੈਣ ਨੂੰ ਤੱਤੀ ਵਾ ਨਾ ਲੱਗੇ ਤੇ ਆਪਣੇ ਘਰ ਸੌਖੀ ਰਵੇ, ਪਰ ਉਹਦਾ ਦਿਮਾਗ ਪਤਾ ਨਹੀਂ ਕਿੱਧਰ ਨੂੰ ਚੱਲਣ ਦਿਆ ਵਾ। ਚੱਲ ਫੋਨ ਕਰਕੇ ਪੁੱਛਦੀ ਭਲਾ ਠਹਿਰ ਕੇ।